ਸਤਿ ਸ੍ਰੀ ਅਕਾਲ ਜੀ, ਢਿੱਲੋਂ ਡੇਅਰੀ ਫਾਰਮ ਤੇ ਸਵਾਗਤ ਹੈ। ਅੱਜ ਵੀਰ ਹਰਮਨ ਕੋਲੋਂ ਪਹੁੰਚੇ, ਬਹੁਤ ਹੀ ਚੰਗੀ ਝੋਟੀ ਵੀਰ ਹਰਮਨ ਕੋਲੋਂ। ਕਰਦੇ ਵੀਰ ਨਾਲ ਗੱਲ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਦੋਂਦੀ ਕੱਟੀ ਸੂਈ ਲੈ ਕੇ ਆਏ ਆ, ਪਿਓਰ ਦੋ ਦੰਦ ਹੋਏਗੀ ਮੂੰਹ।
ਫੋਨ ਨੰਬਰ ਦੱਸ ਦਿਓ ਵੀਰ ਜੀ।
ਫੋਨ ਨੰਬਰ ਅੱਠ ਦੋ ਛੇ ਇੱਕ ਚਾਰ ਦੋ ਦੋ ਇੱਕ ਤਿੰਨ ਭਾਈ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ।
ਬਹੁਤ ਹੀ ਚੰਗੀ ਝੋਟੀ, ਪਿੱਠ ਪੂਰਾ ਚੰਗਾ ਲੱਗਾ ਆ, ਮਲਵੈਣ ਆ ਕਿ ਬਹੁਤ ਹੀ ਚੰਗੀ।
ਬੋਲੀ ਆ ਕੱਟੀ ਕੋਲ। ਕੋਈ ਓਲਾਲ ਨਹੀਂ, ਸੀਲ ਸਲੱਗ ਕੱਟੀ ਭਾਜੀ।
ਬਹੁਤ ਹੀ ਚੰਗੀ ਮਲਵੈਨ ਝੋਟੀ, ਬਹੁਤ ਹੀ ਚੰਗੀ ਝੋਟੀ ਵੀਰ ਹਰਮਨ ਕੋਲੋਂ।
ਬੱਚਾ ਵੀਰ ਜੀ, ਉਹ ਬੱਚਾ ਜੀ ਅੰਦਰ ਹੀ ਦਾ।
ਮਗਰ ਫੀਮੇਲ ਕਾਫ ਹੈ, ਨਾੜੂ ਤੇ ਹੀ ਆ ਵੀਰ ਜੀ ਬੱਚਾ?
ਕੱਟੀ ਵੀਰ ਜੀ ਨਾੜੂ ਕਿੱਲਾ ਨਾਲ।
ਨਾੜੂ ਤੇ ਹੀ ਆ ਬੱਚਾ ਵੀਰ ਜੀ।
ਮਗਰ ਵੀ ਕੱਟੀ।
ਹਾਂਜੀ ਹਾਂਜੀ।
ਭਾਈ, ਇੱਧਰ ਵਿਖਾਓ ਮੇਰਾ ਤੋਰਾ।
ਬਹੁਤ ਹੀ ਖੂਬਸੂਰਤ ਝੋਟੀ ਵੀਰ ਹਰਮਨ ਕੋਲੋਂ। ਸਿੰਗ ਸੁੰਗ ਦੀ ਕੁਆਲਿਟੀ ਚੈੱਕ ਕਰ ਹੀ ਸਕਦੇ ਜੇ, ਚੰਗਾ ਪਿੱਠ ਪੁੜਾ ਲੱਗਾ ਆ।
ਵੱਡੀ ਝੋਟੀ ਭਾਈ, ਵੇਖੋ ਸੰਗੀ।
ਵੀਰ ਜੀ, ਉਹਦਾ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਵੀਰ ਜੀ, ਚੌਦਾਂ ਪੰਦਰਾਂ ਕਿਲੋ ਵਾਲੀ ਕੱਟੀ ਆ, ਹੁਣ ਦਸ ਕਿਲੋ ਬੋਲੀ ਆ ਪਰਸੋਂ ਦੀ ਸੂਈ ਥੱਲੇ।
ਹਾਂਜੀ। ਵੀਰ ਜੀ, ਮੁੱਲ ਕਰੋ ਇਹਦਾ।
ਮੁੱਲ ਵੀਰ ਜੀ ਜਾਇਜ਼ ਕਰ।
ਥਾਨ ਥੂਨ ਚੰਗਾ ਲੱਗਾ, ਵੇਖ ਸਕਦੇ ਜੇ ਥਾਨ ਬਹਾਨਾ।
ਮੁੱਲ ਵੀਰ ਜੀ ਛੋਟਾ ਜਿਹਾ ਹੋਊਗਾ।
ਕਰੋ ਮੁੱਲ ਵੀਰ।
ਅਗਲੇ ਸੂਏ ਝੋਟੀ ਭਾਈ ਦੋ ਸਵਾ ਦੋ ਦੀ ਬਣਨ ਵਾਲੀ ਆ।
ਹਾਂਜੀ, ਉਹ ਕੇ ਹੈਗਾ ਹੀ ਆ।
ਹੁਣ ਇੱਕ ਪੰਜ ਦੀ ਕੱਟੀ ਦੇਣਾ।
ਹਾਂਜੀ ਹਾਂਜੀ।
ਤੇ ਕਰਨਾ ਇਹ ਮਾਣ।
ਲੱਖ ਦੀ ਜਾਂਦੀ ਹੈ ਵੀਰ ਜੀ।
ਲੱਖ ਦੀ ਦੇ ਦਈਏ ਭਾਈ?
ਹਾਂਜੀ।
ਦੋ ਛੱਡੀਏ ਅਠਾਨਵੇਂ ਦੀ।
ਹਾਂਜੀ, ਬਹੁਤ ਹੀ ਚੰਗੀ ਝੋਟੀ।
ਬਾਕੀ ਭਾਈ ਅਠਾਨਵੇਂ ਹਜ਼ਾਰ ਵਿੱਚ ਦੋ ਸੌ ਕਿਲੋਮੀਟਰ ਪਹੁੰਚ ਫ੍ਰੀ।
ਬਹੁਤ ਹੀ ਚੰਗੀ, ਕੋਈ ਵੀਰ ਫੋਨ ਲਾਵੇ ਝੋਟੀ ਹੋਰ ਮਾਨ ਤਾਨ ਕਰਦਾ ਕਿ ਹਜ਼ਾਰ ਪੰਜ ਸੌ ਦਾ। ਬਹੁਤ ਹੀ ਚੰਗੀ ਝੋਟੀ ਵੀਰ ਹਰਮਨ। ਵੀਰ ਜੀ, ਹੋਰ ਕੁਛ ਕਹਿਣਾ ਚਾਹੋਗੇ?
ਮੈਂ ਨਾ ਵੀਰ ਜੀ, ਕੱਟੀ ਓਲ ਕਰੇ, ਕੱਟੀ ਫ੍ਰੀ ਦੇ ਦਾਂਗੇ। ਕੋਈ ਥਣਾ 'ਚ ਫਾਲਟ ਹੋਵੇ, ਆਪਣੀ ਜ਼ਿੰਮੇਵਾਰੀ ਫੁੱਲ ਹੋਊਗੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ, ਇੱਥੋਂ ਤਸੱਲੀ ਕਰਕੇ ਖੜਨ ਵੀਰ ਭਰਾ।
ਹਾਂਜੀ।